Welcome back ਜੀ, ਨਿਊ ਬਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਇਹ ਵੀਡੀਓ ਜੀ ਉਸ ਦਿਨ ਦੀ ਹੈ ਜਦੋਂ ਬੱਚੇ ਆਏ ਆ ਯੂਕੇ ਤੋਂ ਤੇ ਆਉਂਦੇ ਸਾਰ ਹੀ ਖੋਲ ਕੇ ਬੈਠ ਗਏ ਆਪਦੇ Pitara. ਕਹਿੰਦੇ ਗਿਫਟ ਦਿਖਾਉਂਦੇ ਆ, ਸਭ ਤੋਂ ਵੱਧ ਕਹਿੰਦੇ ਗਰਬਿਨ ਨੂੰ ਕਾਹਲੀ ਹੈਗੀ ਆ ਵੀ ਗਰਬਿਨ ਨੂੰ ਦਿਖਾਈਏ। ਤੇ ਆ ਜਿਹੜੇ ਮੈਂ ਪੈਰਾਂ 'ਚ ਪਾ ਕੇ ਦੇਖ ਰਹੀ ਹਾਂ, ਇਹ ਮੇਰੇ ਵਾਸਤੇ ਲੈ ਕੇ ਆਏ ਨੇ ਚੱਪਲ, ਇੱਕ ਬੰਦ ਸ਼ੂਜ਼ ਲੈ ਕੇ ਆਏ ਆ ਮੇਰੇ ਵਾਸਤੇ।
ਬੜਾ ਹੀ ਉਹ ਪਸੰਦ ਕੀਤੀ, ਦੇਖ ਲਾ ਉਹ ਇੰਨੀ ਪਾਈ ਆ, ਪੁਨੀਸ਼ ਕਹਿੰਦੇ ਸੀਗੇ।
ਐਲ ਹਾਂ ਜੀਜੂ ਦੀ ਹੈ। ਇੱਕ ਹੋਰ ਇੱਥੇ ਆ ਵੀ ਜੀਜੂ ਦੇ ਨੇ।
ਅੱਛਾ।
ਇੱਕ ਮੈਂ ਆ ਲੈਣੇ, ਮੈਂ ਕਿਹਾ ਮੈਂ ਵੈਸੇ ਹੀ ਲੈ ਲਈ, ਮੈਂ ਕਿਹਾ ਜੀਜੂ ਨੇ ਉਹ ਕਰ ਲਈ।
ਜਿਹਦੇ ਤੇ ਕੁਛ
ਓਏ ਉੱਤੇ ਚੜ ਜਾਣਾ ਨੇ।
ਵੀ ਮੈਨੂੰ ਕੀ ਆਪਣੇ ਕਿਆ ਖੜਾ ਦੇਖਦਾ ਸੀ।
ਆ ਇੱਕ ਪ੍ਰੀਤੀ ਦੀ ਹੈ।
ਇਹ ਤੁਹਾਡੀ, ਇਹ ਮੇਰੀ ਆ।
ਇਹ ਨਿਸ਼ੂ ਦੀ ਹੈ।
ਇਹ ਤਾਂ ਮੈਨੂੰ ਵੀ ਆ ਜੂਗੀ।
ਇਹ ਤੁਹਾਡੀ, ਇਹ ਮੇਰੀ ਆ।
ਇਹ ਤਾਂ ਮੈਨੂੰ ਵੀ ਆ ਜੂਗੀ।
ਕੱਲ ਨੂੰ ਮੈਂ ਮੈਂ ਨੀਚੂ ਔਰ ਇਕੱਠੇ ਇਕੱਠੇ
ਦੋਨੋਂ ਇਕੱਠੀਆਂ ਪਾ ਕੇ ਜਾਵਾਂਗੇ।
ਅਸੀਂ ਦੋਨੋਂ- ਮੈਂ ਦੋਨੋਂ ਸੇਮ। ਠੀਕ ਹੈ, ਇਹਦੇ 'ਚ ਖਾਲੀ ਹੋਰ ਸਮਾਨ ਨਹੀਂ ਹੈਗਾ, ਇਹਨੂੰ ਬੰਦ ਕਰ ਦੋ ਯਾਰ। ਇਹ 'ਚ ਸਿਰਫ ਨਾ, ਇਹ ਵੱਡੀ ਆ, ਇਹ ਕਿਸੇ ਦੀ ਵੀ ਆ ਸਕਦੀ ਹੈ।
ਆ ਕੋਟੀ ਹੈ।
ਇਹ ਤਾਂ ਮੈਂ ਵੀ ਪਾ ਲੂੰਗਾ। ਐਡੀਡਾਸ ਦੀ ਕਹਿ ਰਹੇ।
ਪਿੱਛੇ ਹੋ ਜਾਓ।
ਅੰਮੀ, ਇਹਨਾਂ ਨੂੰ ਬਾਹਰ ਕੱਢ ਦੋ ਮੈਂ ਇੱਕ ਵਾਰੀ।
ਏ ਸ਼ਾਬਾ।
ਆ ਚੱਕ।
ਆ ਨਹੀਂ ਹੁੰਦਾ ਜਾਂਦਾ, ਇਹ ਤਾਂ ਗੁਰੂ ਗੁਰੂ ਕਰੂ।
ਇਹਨੂੰ ਵੀ ਕੱਢ ਦੋ ਬਾਹਰ ਹੀ ਚੱਕ।
ਇਹਨੂੰ ਵੀ ਚੱਕ
ਲੈ ਉਹ ਤਾਂ
ਚਲੋ ਬਾਹਰ।
देखिए पंडोरा, ये मेरे लिए है क्या है?
कुछ ज्वेलरी है।
ये आपके लिए, ये आपके लिए, ये आपके लिए।
मेरे लिए। पंडोरा का भाई, मैंने बड़ा सुना है पंडोरा।
ਇਹ ਇੰਡੀਆ ਹੈ ਨਾ?
ਹੈ?
ਇੰਡੀਆ ਹੈਗਾ ਪੰਡੋਰਾ?
ਮੈਨੂੰ ਨਹੀਂ ਪਤਾ, ਪਰ ਮੈਂ ਸੁਣਿਆ ਹੈ।
ਹੋਊਗਾ।
ਓ ਵਾਓ।
ਓ ਮਾਈ ਗॉड, ਬ੍ਰੇਕਿੰਗ।
ਪੰਡੋਰਾ ਦਾ।
ਚਲੋ।
ਹਾਂ, ਮੈਂ ਪੰਡੋਰਾ ਤਾਂ ਬਹੁਤ ਸੁਣਿਆ ਹੈ।
ਇਹ ਇਹ ਉਹ ਹੁੰਦਾ ਕੀ
ਗਿਫਟ ਅਨਬਾਕਸਿੰਗ।
ਇਹਨੂੰ ਕੀ ਕਹਿੰਦੇ ਆ ਹਨੇ? ਚਾਂਸ।
ਕੀ ਹੈ ਪ੍ਰੀਤੀ, ਦਿਖਾਈ।
ਆ ਚਾਂਸ, ਇਹਦੇ ਵਿੱਚ ਜਿੰਨੇ ਨੇ ਸਾਰੇ ਚਾਂਸ
ਅੱਛਾ।
ਬ੍ਰੇਸਲੇਟ।
ਇਹਦੇ ਨਾਲ ਹੀ ਮਿਲਦੇ।
ਲੱਕੀ ਚਾਰਮ, ਮੰਮਾ जैसे कहते हैं ना, ਲੱਕੀ ਚਾਰਮ।
ਹਾਂ।
ਵਾਓ।
ਬਹੁਤ ਸੋਹਣੇ।
ਬਹੁਤ ਸੋਹਣਾ ਹੈ।
ਹਰੇਕ ਅਲੱਗ ਅਲੱਗ ਹੈ, ਜਿਵੇਂ ਆ ਆ ਕੁਝ ਹੋਰ ਬਣਿਆ ਨਾ।
ਹੁਣ ਐਦਾਂ ਤਾਂ ਹੋ ਨਹੀਂ ਸਕਦਾ ਵੀ ਮੰਮਾ ਨੇ ਲੈ ਲਿਆ, ਮਾਮੀ ਨੇ ਨਹੀਂ ਲਿਆ, ਤੇ ਮਾਮੀ ਨੇ ਵੀ ਸੇਮ ਲਿਆ ਹੋਊਗਾ।
ਮੇਂਢਕ ਜਿਹਾ।
ਪੱਕਾ ਦੇਖਿਓ।
ਆ ਕੱਛੂ ਨਹੀਂ ਉਹ ਹੈ।
ਮੰਮਾ।
ਮੈਂ ਆਪਣੇ ਕੱਪੜੇ
ਦੇਖਿਓ, ਮੰਮੀ ਨੇ ਵੀ ਪੱਕਾ ਸੇਮ ਲਿਆ ਹੋਊਗਾ।
ਗਊ ਜੀ ਆ ਕੋਈ।
ਤੇ ਮੈਂ ਕਰਦੀ ਆ।
ਸਾਰੇ ਅਲੱਗ
ਚੱਲ।
ਹਾਂ, ਉਹ ਚੈਨ ਹੁੰਦੇ ਨੇ ਜਿਹੜੇ,
ਹਾਂ, ਹੋਊਗਾ ਨਾ, ਤੇ ਆਹ ਅਲਮਾਰੀ ਵੀ ਖਾਲੀ ਹੋ ਗਈ ਉਹਦੀ, ਚੱਲ ਥੋੜਾ।
ਮੰਮਾ ਦੇਖਿਓ, ਐਦਾਂ ਤਾਂ ਹੋ ਨਹੀਂ ਸਕਦਾ ਵੀ ਤੁਸੀਂ ਲੈ ਲਿਆ, ਮਾਮੀ ਨੇ ਨਹੀਂ ਲਿਆ। ਮਾਮੀ ਨੇ ਵੀ ਸੇਮ ਲਿਆ ਹੋਊਗਾ।
ਏਦਾਂ ਦਾ ਕੁਛ ਨਹੀਂ ਹੈਗਾ, ਮੰਮੀ ਨੇ ਨਹੀਂ ਲਿੱਤਾ।
ਇਹ ਖੋਲਣਾ ਕਿਵੇਂ ਆ?
ਅਹ, ਇਹ ਇਹਦਾ ਉਹ ਖੋਲੋ, ਇਹਦੇ ਚ ਖੁੱਲੇਗਾ।
ਯਾਰ, ਇਹ ਨਾ ਸਾਨੂੰ ਖੋਲ ਕੇ ਲੈ ਕੇ ਆਉਣਾ ਪਿਆ ਕਿਉਂਕਿ ਉੱਤੇ
ਕਿਉਂਕਿ ਸਾਨੂੰ ਕਸਟਮ ਕਲੀਅਰ ਕਰਵਾਉਣੇ ਵੀ ਸੀ।
ਕਲੀਅਰ ਕਰਾਉਣੇ ਹੁੰਦੇ ਆ।
ਅੱਛਾ।
ਇਹ ਕਿਹਦੇ ਨੇ?
ਕੀ ਹੈ ਇਹ?
ਮੰਮੀ ਤੇ ਮੰਮੀ ਦਾ ਗਿਫਟ ਹੈ।
Wow.
Gold gold.
ਵਾਹ, ਗੋਲਡ ਦੇ ਨੇ।
ਲੈ ਦੱਸ।
ਐਡੀ ਦੂਰੋਂ ਪਿੱਤਲ ਦੇ ਚੱਕ ਕੇ ਲਿਆਉਣੇ ਸੀ।
Wow, thank you.
ਛੋਟੇ ਛੋਟੇ ਹੀ ਆ, ਛੋਟੇ ਛੋਟੇ ਕਿੱਥੇ ਆ?
Thank you. ਛੋਟੇ ਛੋਟੇ ਜਿਹੇ।
ਇਹ ਛੋਟੇ ਨਹੀਂ ਹੈ।
ਹਾਂ।
ਇਹ ਬਹੁਤ ਵੱਡੇ ਆ।
ਬਹੁਤ ਸੋਹਣੇ ਆ।
ਉਹਨਾਂ ਦਾ ਸਮਾਨ ਕੱਢਣਾ ਹੈ ਨਹੀਂ।
Thank
ਛੋਟੇ ਪਰ ਹੈ ਵੱਡੇ।
ਕਿੰਨਾ ਹੈਵੀ, ਕਿੰਨਾ ਅੱਛਾ ਲੱਗ ਰਿਹਾ ਹੈ ਨਾ, ਹੈਵੀ ਹੈਵੀ ਆ।
ਗਿਫਟ ਛੋਟੇ ਆ ਪਰ ਵੱਡੇ ਆ।
ਇਹ ਕਿੰਨਾ ਸੁੰਦਰ ਲੱਗ ਰਿਹਾ ਹੈ।
ਉਹਦੇ ਜੋ ਲੱਗਿਆ ਜੁਗਨੂੰ ਕਰਨ ਲਈ।
ਦੇਖਿਆ ਮੰਮਾ, ਆ ਨਹੀਂ ਦੇਖਿਆ।
ਉਹਨੂੰ ਕਰੋ, ਉਹਨੂੰ।
ਪਹਿਲਾਂ ਉਹਨੂੰ ਉਹ ਤਾਂ ਦੇਖੋ, ਉਹਦੇ ਚ ਹੈ ਕੀ ਕੀ ਆ। ਉਹਦੇ ਚ ਤੁਸੀਂ ਵੀ ਹੋ, ਉਹਦੇ ਚ ਤੁਸੀਂ ਵੀ ਹੋ।
ਲੱਕੀ ਚਾਰਮ ਨੇ ਨਾਮ ਵੀ ਹੈ।
ਹਾਂ, ਹਿੱਪੋ ਹੈ उसमें, hippo.
Hippo.
Hippo represent your mumma and इसमें फ्रॉग भी है, so it's you.
Frog skateboard चलाता है।
Thank you.
Welcome.
Thank you.
ਚਲੋ ਹੁਣ ਤੁਸੀਂ ਪੈ ਜਾਓ, ਸੌਂ ਜਾਓ, ਹੁਣ ਆਰਾਮ ਕਰੋ।
ਦਿਨ ਤਾਂ ਚੜ ਗਿਆ ਬਾਹਰ।
ਤੇ ਇਹਨਾਂ ਨੇ ਤਾਂ ਹੁਣ ਸੌਣਾ ਹੀ ਹੈ।
ਹੋਰ ਇੰਨਾ ਕੁਛ ਆ ਲੋ ਇੱਕ ਹੋਰ।
ਹਨੇ ਖੋਲਿਓ ਯਾਰ, ਉੱਥੇ ਗਿਰ ਜਾਣਾ ਲੱਗੀ।
ਇਹ ਮੇਰੇ ਆਫਿਸ ਦਾ।
ਅੱਛਾ।
ਫੜੀ।
ਬਾਕਸ।
ਮੈਨੂੰ ਨੀਂਦ ਆ ਰਹੀ।
ਗੱਡੀ ਦੇ ਕਾਗਜ਼ ਪੈਣ ਪੈਣਗੇ ਇੱਥੇ।
ਮੈਨੂੰ ਨੀਂਦ ਆ ਨਹੀਂ ਰਹੀ, ਪਰ ਮੈਂ ਫਿਰ ਵੀ
ਗੱਡੀ ਦੇ ਕਾਗਜ਼ ਪੱਤਰ ਪਾ ਲਿਓ।
ਹੂੰ।
ਤੇ ਬਾਕਸ ਵੈਗਨ ਵਾਲਾ ਹੈ ਫਿਰ ਤੁਹਾਡਾ।
ਹਨਾ, ਮੈਂ ਉਹਦੇ ਚ ਪਾ ਦਵਾਂ ਹੈ ਨਾ ਨਵੀਂ ਉਹਨਾਂ ਦਾ ਸਮਾਨ ਵੀ ਉਹਨਾਂ ਦਾ।
ਕੀ ਬੈਗ ਲੈ ਕੇ ਆਏ?
ਉਹਨਾਂ ਦਾ ਆ।
ਤੇ ਤੁਸੀਂ ਲਿਆ ਉਹਨਾਂ ਦਾ ਸਮਾਨ ਵੀ ਚੱਕਿਆ?
ਹਾਂ, ਕਿਉਂਕਿ ਅੱਧਾ ਸਮਾਨ ਉਹਨਾਂ ਦਾ ਪੂਰਾ ਨਹੀਂ ਹੋ ਰਿਹਾ ਸੀ। ਸਮਾਨ ਜਿੱਦਾਂ ਜਿੱਦਾਂ ਪੂਰਾ ਹੋਇਆ ਸੀ, ਉਦਾਂ ਉਦਾਂ ਚੱਕ ਲਿਆ।
ਅੱਛਾ, ਤੁਸੀਂ ਆਪਦੇ ਕੱਪੜੇ ਤਾਂ ਲੈ ਕੇ ਹੀ ਨਹੀਂ ਸੀ ਆਉਣੇ, ਹੈਨਾ?
ਅਸੀਂ ਲਿਆਂਦੇ ਹੀ ਆਪਦੇ।
ਹਾਂ, ਹੋਰ ਕੀ।
ਓਕੇ।
ਇਹ ਵੀ ਆ।
ਇਹ ਮੇਰੇ ਲਈ ਹੈ?
ਯਾ ਯਾ।
Perfume ਹੈ, ਹਾਂ।
ਅੱਛਾ।
ਇਹ ਤੁਸੀਂ ਇਹਨਾਂ ਤੋਂ ਜਿੰਨੇ ਵੀ ਪਏ ਨੇ, ਇਹਨਾਂ ਤੋਂ ਸਾਰਿਆਂ ਤੋਂ ਜਿਹੜਾ ਦੇਖਣਾ।
ਦੀਦੀ, ਹਾਂ, ਪਰਫਿਊਮ ਸਭ ਤੋਂ ਪਹਿਲਾਂ।
Perfume ਦਿਖਾ
This is only yours, okay? ਮਤਲਬ ਥੋੜੀ ਬਹੁਤ ਜੀ ਤੁਸੀਂ ਡਿਸਾਈਡ ਕਰੋ।
ਇੰਨਾ ਕੁ ਸੋਹਣਾ ਨਾ ਇਹ and
ਨਹੀਂ ਮਿਲ ਰਹੀ।
ਅਜੇ ਕਹਿੰਦੀ ਮੈਂ ਚੰਡੀਗੜ੍ਹ ਨਹੀਂ ਜਾਣਾ, ਇੰਨਾ ਸਮਾਨ ਲੈ ਕੇ ਬਹਿ ਗਈ।
ਮੈਂ ਕਹਿੰਦੀ ਦੀਦੀ ਤਾਂ ਡਿਜ਼ਰਵ ਕਰਦੀ ਆ, ਦੀਦੀ ਦਾ ਇਹ ਸਾਰਾ ਕੁਝ। ਓਕੇ। And you see, ਨਿਕਲ ਗਿਆ।
ਆ ਮੇਰੇ ਵੱਲੋਂ ਵੀ ਨਿਸ਼ੂ ਨੂੰ ਗਿਫਟ।
ਓ ਮੰਮਾ, thank you.
ਦੇਖ ਤਾਂ ਸੋਹਣਾ ਲੱਗਦਾ ਕਲਰ।
ਓਏ, ਇਹਨਾਂ ਨੂੰ ਮਿਲਿਆ।
ਓਏ, ਕੀ ਗੱਲ, ਓਏ ਹੋਏ ਹੋਏ।
ਬਹੁਤ ਸੋਹਣੀ ਹੈ।
ਇਹੀ ਮੈਂ ਕਹਿੰਦੀ ਸੀ ਕਿ ਵੀ ਨਿਸ਼ੂ ਨੂੰ ਭੇਜ ਦਈਏ, ਕਹਿੰਦੇ ਨਹੀਂ।
ਉਹ ਪੂਰਾ ਫਿੱਟ ਆਇਆ ਵਧੀਆ।
ਹਾਂ, ਮੈਨੂੰ ਪਤਾ ਸੀ ਵੀ ਆ ਜਾਣੇ ਫਿਰ ਟਾਈਮ ਕਿੰਨਾ ਸੋਹਣਾ ਕਲਰ।
ਉਹ ਬਹੁਤ ਸੋਹਣੀ।
ਮੈਨੂੰ ਆਈ ਤਾਂ ਲੱਗ ਰਿਹਾ ਵੀ ਇਹ ਪਹਿਲਾਂ ਵੀ ਸੀ।
नहीं बेटा, ऐसे थे ग्रीन कलर।
ਨਹੀਂ।
कलर चेंज किया।
ਜਾਂ ਤਾਂ ਨਾਨੀ ਦੇ, ਮੰਮਾ ਤੁਹਾਡੇ ਕੋਲ
ਇਹ ਬ੍ਰਾਂਡਡ ਹੈ ਵੀ ਹੈ ਨੀ?
ਇਹ ਤਾਂ ਮੈਂ
ਬ੍ਰਾਂਡਡ ਹੈ।
ਨਹੀਂ, ਸੋਹਣੀ ਆ ਬਹੁਤ।
ਰੁਕ ਜਾਓ ਯਾਰ, ਇੱਕ ਮਿੰਟ।
ਓਏ ਤੁਹਾਡੀ, ਓਏ ਆ ਕਿੱਥੋਂ ਆ ਗਿਆ?
ਇਹ ਮੰਮੀ, ਦੀਦੀ ਨੇ ਕਿਹਾ ਕਿ ਮੈਨੂੰ ਮਿਲ ਨਹੀਂ ਰਹੀ ਇੰਡੀਆ 'ਚ ਕਿਤੇ ਵੀ। ਮੈਂ ਕਿਹਾ ਇਦਾਂ ਕਿੱਦਾਂ ਨਹੀਂ ਮਿਲ ਰਹੀ?
ਇਹ ਕੀ ਖਾਸ
ਮੈਂ ਕਿਹਾ ਫਿਰ ਬਾਹਰੋਂ।
ਅਰੇ ਆਹ ਵਾਲੀ ਮੈਨੂੰ ਬੜਾ ਮਨ ਸੀ ਮੇਰਾ ਸਰਦੀਆਂ ਦੇ ਅੱਜ ਲੈਣ ਦਾ ਆਹ ਵਾਲਾ।
ਬਟ ਸਰਦੀਆਂ ਨਿਕਲ ਗਈਆਂ, ਉਹ ਸਾਡਾ ਕਸੂਰ ਨਹੀਂ ਹੈਗਾ ਕਿਉਂਕਿ ਅਸੀਂ ਲੇਟ ਆਏ।
ਮੈਂ ਤਾਂ ਇਹ ਤੁਹਾਨੂੰ ਕਹਿੰਦਾ, ਨਾਲੇ ਐਡਜਸਟ ਹੋ ਜੂਗੀ।
ਨਾਲੇ ਵੱਧ ਰਿਹਾ ਏ ਬਹੁਤ।
ਨਹੀਂ, ਠੀਕ ਹੈ।
ਨਹੀਂ, ਬਿਲਕੁਲ ਠੀਕ ਆ।
ਇਹਨੂੰ ਆ ਜਾਣੀ ਹੈ ਨਾ।
ਇਹਨੂੰ ਅਗਲੇ ਸਾਲ ਆ ਜਾਣੀ।
ਅਗਲੇ ਸਾਲ ਆ ਜਾਣੀ ਆ।
ਇਹਨੂੰ ਹੋਰ ਟਾਈਟ ਕਰ ਸਕਦੇ ਹਾਂ।
ਨਿਸ਼ੂ, ਆ ਤੇਰੀ ਚੱਪਲ ਆ ਨਾ?
ਅੱਛਾ।
ਇਹ ਸਾਈਡਾਂ ਤੋਂ ਹੋਰ ਟਾਈਟ ਕਰ।
ਇਹ ਤਾਂ ਉਹ ਲੱਗ ਰਿਹਾ ਹੈ ਸ਼ੂਟ।
ਹੈ ਨਾ, ਹੈ ਨਾ, ਇਹ ਪੁਲਿਸ ਵਾਲੇ ਪਹਿਨਦੇ ਵਹਾਂ।
ਹੁੱਡ ਵਿੱਚ।
ਮੰਮਾ।
ਫਲ ਵੀ।
ਮੰਮਾ।
ਮੰਮਾ।
ਹਮਾਰੇ ਨਾਈਕੀ।
ਮੰਮੀ ਨਾਈਕੀ ਪਾਊਗੀ ਸਾਡੀ, ਠੀਕ ਹੈ? ਮੰਮੀ, ਇੱਥੇ ਬੈੱਡ ਤੇ ਆਓ।
ਇੰਨਾ ਕੀ ਕੀ।
ਦੀਦੀ ਲਈ ਅਸੀਂ ਕੁਛ ਨਹੀਂ ਲਿਆਂਦਾ।
Thank you.
ਮੇਰੀ ਨੀਂਦ
ਦੀਦੀ ਲਈ ਅਸੀਂ ਬਿਲਕੁਲ ਕੁਛ ਨਹੀਂ ਲਿਆਂਦਾ ਇਸ ਵਾਰੀ।
ਮਾਮੀ ਲੈ ਆਏ, ਮਾਮੂ ਮਾਮੀ ਲੈ ਆਏ।
ਆ ਤਾਂ ਬਿਲਕੁਲ ਨਾਪ।
ਨਹੀਂ ਮੰਮੀ, ਮੈਂ ਲੈ ਕੇ ਆਇਆ ਨਾ ਫਿਰ ਸਾਈਜ਼ ਦੇਖ ਕੇ।
ਓਕੇ।
ਇਹਨੂੰ
ਤੇ ਤੇ ਤੇਰਾ ਡਾਊਟ ਉਹ ਨਿਕਲ ਗਿਆ ਵਧੀਆ।
ਹਾਂ, ਮੈਨੂੰ ਪਤਾ ਸੀਗਾ।
ਮੈਨੂੰ ਨਹੀਂ, ਬਿਲਕੁਲ ਵੀ ਨਹੀਂ ਸੀ ਮੈਨੂੰ ਡਾਊਟ ਦਾ।
ਨਾ, ਮੈਨੂੰ ਤਾਂ ਪੂਰਾ ਯਕੀਨ।
ਉਹਦੇ ਚੱਕ ਕੇ ਭੱਜ ਲੈਣਾ ਇਹਨਾਂ ਨੇ।
यहाँ से पकड़ो।
ਨਹੀਂ ਹੈਗਾ ਫਰਕ ਥੋੜਾ ਜਿਹਾ।
ਨਹੀਂ, ਮੇਰਾ weight ਵੀ ਵਧੀਆ ਨਹੀਂ, ਸੇਮ weight ਹੁੰਦਾ ਜਮਾਂ।
ਝੂਠ ਬੋਲਦੇ ਮੰਮੀ, ਪੇਟ ਚ ਖਰਾਬ ਹੋ ਜੀਦਾ।
ਨੀਸ਼ੂ ਗੋਰੀ ਹੋਈ ਪਈ ਆ ਬਹੁਤ। ਨੀਸ਼ੂ ਦਾ ਰੰਗ ਬਹੁਤ ਗੋਰਾ ਹੈ।
ਓਏ ਓਏ, ਅੱਖ ਤੇ ਨਾ ਲੱਗੀ, ਅੱਖ ਮਾ ਬੁੜ ਜੂਗੀ।
ਨੱਕ ਪਤਾ ਬਚ ਗਿਆ।
ਬਸ ਹੋ ਗਿਆ, ਹੁਣ ਧਿਆਨ ਨਾਲ ਚਲਾਇਓ।
ਮਾਰਨਾ ਨਹੀਂ, ਮਾਰਨਾ ਨਹੀਂ।
ਓਏ ਜੁਗਨੀ।
ਚੌਦਾਂ ਬੁਲੇਟਸ ਹੈ।
ਓਏ ਜੁਗਨੀ ਕੋਲ ਆ ਗਿਆ।
ਅੱਗੇ ਵੀ ਕਰਨਾ ਹੁੰਦਾ ਹੈ।
ਸੌਰੀ।
ਹਨੀ, ਹਨੀ ਆ ਗਿਆ, ਹਨੀ।
ਲੱਗੀ ਨਾ?
ਲੱਗੀ।
ਬਹੁਤ ਲੱਗਦਾ ਨਾ ਕਰ।
ਇਹ ਕੌਣ ਗਿਆ? ਤੂੰ ਲੱਗਿਆ। ਅਰੇ ਥੱਲੇ।
ਓ ਮਾਈ ਗॉड, ਨਿਊ ਕਪਾਈ ਹੈ। ਮੇਰੀ
ਚਿੱਟੀ ਚਿੱਟੀ।
ਕੋਈ ਨਾ ਮੋਟੀ ਨਹੀਂ ਪੇਟ ਵੀ ਮਾਰਤੀ ਵਾਲੀ।
ਮੈਂ ਮੋਟੀ ਹੋਈ ਆ। ਬੋਲੋ। ਸੱਤ ਵਜੇ ਤੇ ਸ਼ਾਮ ਨੂੰ ਆਓ ਅੱਠ ਵਜੇ, ਸਾਢੇ ਸੱਤ, ਸਾਢੇ ਕੁ ਸੱਤ, ਸੱਤ ਤੇ ਮਤਲਬ ਇੱਥੇ ਦੇ ਸਾਢੇ ਬਾਰਾਂ ਵੱਜ ਜਾਂਦੇ ਸੀ। ਫਿਰ ਮੈਂ ਨਹੀਂ ਕਰਦੀ ਸੀ, ਪਰ ਸੰਡੇ ਨੂੰ ਤਾਂ ਅਸੀਂ ਪਿਛਲੇ ਤਿੰਨ ਚਾਰ ਸੰਡਿਆਂ ਤੋਂ ਏਦਾਂ ਕੱਪੜੇ ਧੋਏ ਆ ਨਾ ਦੀਦੀ, ਏਦਾਂ ਜਾਂਦੇ ਸੀ ਮਾਰਕੀਟ ਅਸੀਂ ਸਵੇਰੇ ਦਸ ਵਜੇ, ਦਸ ਵਜੇ ਹੁੰਦੇ ਉਹਨਾਂ ਮਾਰਕੀਟ ਪਹੁੰਚਦੇ ਸੀ। ਹਾਂ, ਨਹੀਂ ਉਹੀ।
ਨਾ, ਉਹ ਰਾਤ ਨੂੰ ਖੁੱਲ੍ਹਾ ਹੁੰਦਾ ਦਸ ਵਜੇ ਵੀ?
ਨਹੀਂ ਨਹੀਂ, ਸਵੇਰੇ ਸਵੇਰੇ, ਕਿਉਂਕਿ ਚਾਰ ਚਾਰ ਵਜੇ ਬੰਦ ਕਰ ਦਿੰਦੇ।
ਕਦੇ ਕੁਝ ਲਿਆ, ਕਦੇ ਕੁਝ ਲਿਆ।
ਇਹ ਰਹਿ ਗਿਆ, ਉਹ ਰਹਿ- My on mat.
ਕੀ ਸੀ ਕੀ ਹੋਰ?
Yeah, you requested this for your husband.
ਆਈ ਵਾਹ!
ਇਹ ਕੀ?
ਸਹੀ ਗੱਲ ਆ।
ਅੱਪਰ।
ਪੁਨੀਸ਼ ਨੇ ਨਾ ਉਹ ਪਤਾ ਵੀਡੀਓ ਭੇਜੀ ਸੀ ਤੈਨੂੰ?
ਅੱਛਾ। Thank you.
ਜਿਹੜੀ ਹਨੀ ਨੇ ਦਿੱਤੀ ਸੀਗੀ।
ਆ ਦੇਖੋ।
ਓਏ ਹਨੀ, ਆ ਵੀ ਬਿਲਕੁਲ ਨਾ ਆਪਣੀ।
ਆ ਵੀ ਜੀਜੂ।
ਨੀਸ਼ੂ।
ਜੀਜੂ।
ਆ ਵੀ ਬਿਲਕੁਲ ਨਾ
ਤੁਹਾਡੀ ਤੁਹਾਡੀ ਹੈ ਇਹ।
ਆ ਕੀ?
ਪੁਨੀਸ਼ ਨੇ ਬੜਾ ਹੀ ਉਹ ਪਸੰਦ ਕੀਤੀ, ਦੇਖ ਲਾ ਉਹ ਇੰਨੀ ਪਾਈ ਆ। ਪੁਨੀਸ਼ ਕਹਿੰਦੇ ਸੀਗੇ।
ਐਲ, ਹਾਂ, ਜੀਜੂ ਦੀ ਹੈ।
ਐਕਸਲ ਸੀਗੀ।
ਆਹ ਇੱਕ ਹੋਰ ਇੱਥੇ ਆ ਵੀ ਜੀਜੂ ਦੇ ਅੰਦਰ।
ਅੱਛਾ।
ਇੱਕ ਮੈਂ ਆ ਲੈਣੇ, ਮੈਂ ਕਿਹਾ ਮੈਂ ਵੈਸੇ ਹੀ ਲੈ ਲਈ, ਮੈਂ ਕਿਹਾ ਜੀਜੂ ਨੇ ਉਹ ਕਰਨੀ ਹੈ ਵੀ ਇੱਕ ਉੱਥੇ ਲਿਆਂਦੀ।
ਦੀਦੀ ਲੱਗ ਗਈ। ਮੈਂ ਕਿਹਾ ਚਲੋ ਫਿਰ ਤੁਹਾਡੀ ਤਾਂ ਹੋ ਲਿਆ ਅੱਜ ਦਾ, ਨਿਕਲੋ ਤੁਸੀਂ ਤਾਂ ਹੁਣ ਸਿੱਧੇ। ਮੈਂ ਕਿਹਾ ਇਹ ਫੁੱਫੜ ਜੀ ਉਹਨਾਂ ਦੇ ਉਦੋਂ ਪੈ ਗਿਆ।
ਆ ਪ੍ਰੀਤੀ ਨੇ ਆਪਣਾ ਬੈਗ ਤਿਆਰ ਕਰਕੇ ਰੱਖ ਲਿਆ ਗਿਫਟਾਂ ਵਾਲਾ। ਨਿਸ਼ੂ ਨੇ ਜਿਹੜਾ ਲੈ ਕੇ ਦਿੱਤੇ ਸੀ, ਆ ਨਿਸ਼ੂ ਹੋਰੀ ਲੈ ਕੇ ਆਏ ਨੇ ਕੁੜੀਆਂ ਵਾਸਤੇ ਗਿਫਟ ਹੈਂਪਰ।
ਮੇਰੀ ਦੀਦੀ ਨੂੰ ਆਇਆ।
ਓਕੇ ਜੀ, ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਖੁਸ਼ ਰੱਖੇ।